ਨਗਰ ਕੌਂਸਲ ਦੋਰਾਹਾ ਵੱਲੋਂ ਸ਼ਹਿਰ ਵਿੱਚ ਚੱਲਦੀ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ 3 ਕਰੋੜ 28 ਲੱਖ ਰੁਪਏ ਦਾ ਟੈਂਡਰ ਪਾਇਆ ਗਿਆ, ਜਿਸ ਅਧੀਨ ਜੋ ਪਿੰਡ ਅੜੈਚਾਂ ਦੇ ਨਜ਼ਦੀਕ ਸੀਵਰੇਜ ਟਰੀਟਮੈਂਟ ਪਲਾਂਟ ਬਣਿਆ ਹੋਇਆ, ਉਸ ਦਾ ਪਾਣੀ ਟਰੀਟਮੈਂਟ ਕਰਕੇ ਜੋ ਨਾਲ ਲੱਗਦੀ ਸਰਹੰਦ ਨਹਿਰ ਦੇ ਨਾਲ ਲੱਗਦੀ ਡਰੇਨ ਹੈ, ਉਸ ਵਿੱਚ ਪਾਇਆ ਜਾਣਾ ਹੈ। ਇਸ ਕੰਮ ਨੂੰ ਬੜੇ ਹੀ ਜੰਗੀ ਪੱਧਰ ਉੱਪਰ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਸਿੱਧੂ ਹਸਪਤਾਲ ਰੋਡ ਦੇ ਉੱਪਰ ਪਾਈਪਾਂ ਪਾਉਣ ਦਾ ਕੰਮ ਜੰਗੀ ਪੱਧਰ ਉੱਪਰ ਚੱਲ ਰਿਹਾ ਹੈ। ਇਸ ਡਰੇਨ ਦੇ ਵਿੱਚ ਇਹ ਪਾਣੀ ਪਾਇਆ ਜਾਣਾ ਹੈ। ਇਹ ਡਰੇਨ ਰਣਜੀਤ ਰਿਜ਼ੋਰਟ ਤੋਂ ਸ਼ੁਰੂ ਹੋ ਕੇ ਜੋ ਗੁਰਥਲੀ ਦਾ ਪੁਲ ਹੈ, ਉੱਥੇ ਜਾ ਕੇ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਪਿੰਡ ਗੁਰਥਲੀ ਦੇ ਲੋਕ ਨੇ, ਉਹਨਾਂ ਵੱਲੋਂ ਇਸ ਡਰੇਨ ਨੂੰ ਬੰਦ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਇਸ ਡਰੇਨ ਦੇ ਵਿੱਚ ਜੋ ਦੋਰਾਹਾ ਸ਼ਹਿਰ ਦੇ ਸੀਵਰੇਜ ਦਾ ਪਾਣੀ ਪਾਇਆ ਜਾਂਦਾ ਹੈ, ਅਸਲ ਵਿੱਚ ਇਹ ਬਰਸਾਤੀ ਪਾਣੀ ਦੇ ਡਿਸਚਾਰਜ ਵਾਸਤੇ ਬਣੀ ਹੋਈ ਹੈ। ਦੇਖ ਸਕਦੇ ਹੋ ਕਿ ਸਾਹਮਣੇ ਨੈਸ਼ਨਲ ਹਾਈਵੇ 44 ਹੈ। ਇਸ ਡਰੇਨ ਦੇ ਵਿੱਚ ਵਾਟਰ ਇਹਨਾਂ ਪਾਈਪਾਂ ਦੇ ਰਾਹੀਂ ਜੋ ਪਾਣੀ ਪਾਇਆ ਜਾਣਾ ਹੈ। ਦੂਸਰੇ ਪਾਸੇ ਜੋ ਕੋਰਟ ਦੀਆਂ ਹਦਾਇਤਾਂ ਨੇ ਕਿ ਟਰੀਟਮੈਂਟ ਕਰਨ ਤੋਂ ਪਹਿਲਾਂ, ਟਰੀਟਮੈਂਟ ਪਾਣੀ ਕਿਸੇ ਵੀ ਵਾਟਰ ਬਾਡੀ ਵਿੱਚ ਪਾਉਣ ਤੋਂ ਪਹਿਲਾਂ ਉਹ ਟਰੀਟ ਕੀਤਾ ਹੋਣਾ ਜ਼ਰੂਰੀ ਹੈ ਅਤੇ ਉਸ ਦੀਆਂ ਰੈਗੂਲੇਸ਼ਨਸ ਨੇ, ਉਹਦੇ ਬਾਈਲਾਜ਼ ਨੇ, ਉਸਦੇ ਕੁਆਲਿਟੀ ਸਟੈਂਡਰਡਸ ਨੇ, ਜੋ ਇਸ ਪ੍ਰਕਾਰ ਨੇ। ਦੇਖ ਸਕਦੇ ਹੋ ਕਿ ਇਸ ਵਿੱਚ ਜੋ ਇਸਦੀ ਪੀਐਚ ਹੈ, ਟਰੀਟਮੈਂਟ ਤੋਂ ਬਾਅਦ 6.5 ਤੋਂ 8.5 ਚਾਹੀਦੀ ਹੈ। BOD, biochemical oxygen ਜਿਹੜਾ ਕੰਟੈਂਟ ਹੈ, ਇਹ ਵੀ 10 ਮਿਲੀਗ੍ਰਾਮ ਪਰ ਲੀਟਰ ਚਾਹੀਦਾ। COD ਹੈ, TSS ਹੈ, ਇਸ ਦੀਆਂ ਜੋ ਆਪਣੀਆਂ ਗਾਈਡਲਾਈਨਸ ਨੇ, ਆਪਣੀਆਂ ਸਪੈਸੀਫਿਕੇਸ਼ਨਸ ਇਹਦੀਆਂ ਹੈਗੀਆਂ, ਉਹਨਾਂ ਨੂੰ ਫਾਲੋ ਕਰਨ ਤੋਂ ਬਾਅਦ ਹੀ ਇਹ ਪਾਣੀ ਜੋ ਵਾਟਰ ਬਾਡੀਜ਼ ਨੇ, ਉਹਨਾਂ ਵਿੱਚ ਪਾਇਆ ਜਾ ਸਕਦਾ ਹੈ। ਇਸ ਬਾਰੇ ਜੋ ਡਿਟੇਲ ਜਾਣਕਾਰੀ ਹੈ, ਉਹ ਇਸ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਉੱਚ ਅਧਿਕਾਰੀ ਹੀ ਦੇਣਗੇ। ਜਦੋਂ ਇਸ ਬਾਬਤ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਉੱਪਰ ਜੂਨੀਅਰ ਇੰਜੀਨੀਅਰ ਨੇ ਦੱਸਿਆ ਕਿ ਇਸ ਪਾਈਪਾਂ ਪਾਉਣ ਦੀ ਜੋ ਡੈਪਥ ਹੈ, ਤਕਰੀਬਨ 5 ਤੋਂ ਲੈ ਕੇ 5.5 ਫੁੱਟ ਹੈ ਅਤੇ ਡਰੇਨ ਵਿੱਚ ਖੁੱਲ੍ਹਣ ਤੋਂ ਇਹ ਇੱਕ ਜੋ ਡਰੇਨ ਦਾ ਪਾਣੀ ਦਾ ਲੈਵਲ ਹੈ, ਉਸ ਤੋਂ 1 ਫੁੱਟ ਦੀ ਉਚਾਈ 'ਤੇ ਇਹ ਪਾਈਪਾਂ ਹੋਣਗੀਆਂ ਅਤੇ 3 ਕਰੋੜ 28 ਲੱਖ ਰੁਪਏ ਦਾ ਪ੍ਰੋਜੈਕਟ ਹੈ, ਜਿਸ ਬਾਰੇ ਜੋ ਪੂਰੀ ਜਾਣਕਾਰੀ ਹੈ, ਜੋ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਦੇਖ ਸਕਦੇ ਹੋ ਕਿ ਇਸ ਡਰੇਨ ਦੇ ਵਿੱਚ ਪਾਣੀ ਪਾਉਣ ਦੇ ਲਈ ਜੋ ਪਾਈਪਾਂ ਦਾ ਕੰਮ ਹੈ, ਚੱਲ ਰਿਹਾ ਹੈ। ਟੈਲੀਫੋਨ ਐਕਸਚੇਂਜ ਤੋਂ ਸ਼ੁਰੂ ਹੋ ਕੇ ਇਹ ਲਗਭਗ ਸਿੱਧੂ ਹਸਪੀਟਲ ਜੋ ਹੈ, ਉਸ ਦੇ ਸਾਹਮਣੇ ਤੱਕ ਇਹ ਪਾਈਪਾਂ ਪਾਈਆਂ ਜਾ ਚੁੱਕੀਆਂ ਨੇ। ਇਸ ਤੋਂ ਅੱਗੇ ਬੇਅੰਤ ਸਿੰਘ ਚੌਂਕ ਤੋਂ ਹੁੰਦੇ ਹੋਏ ਇਹ ਅੱਗੇ ਜੋ ਡਰੇਨ ਲੱਗਦੀ ਹੈ, ਉਸ ਡਰੇਨ ਵਿੱਚ ਇਹ ਪਾਈਪਾਂ ਪਾਈਆਂ ਜਾਣੀਆਂ ਨੇ ਤੇ 2.5 ਕਿਲੋਮੀਟਰ ਦੇ ਤਕਰੀਬਨ ਇਸ ਪਾਈਪਾਂ ਪਾਉਣ ਜੋ ਪਾਈਆਂ ਜਾਣੀਆਂ ਨੇ 2.5 ਕਿਲੋਮੀਟਰ ਏਰੀਆ ਦੇ ਵਿੱਚ। ਦੇਖ ਸਕਦੇ ਹੋ ਕਿ ਜੇਸੀਬੀ ਨਾਲ ਪੁਟਾਈ ਕਰਕੇ ਇਸ ਡਰੇਨ ਵਿੱਚ ਜੋ ਵਾਟਰ ਸੀਵਰੇਜ ਟਰੀਟਮੈਂਟ ਪਲਾਂਟ ਦਾ ਪਾਣੀ ਆ, ਉਹ ਪਾਇਆ ਜਾਣਾ ਹੈ। ਮੌਕੇ ਉੱਪਰ ਜੋ ਅਧਿਕਾਰੀ ਨੇ ਹਾਜ਼ਰ ਨੇ, ਪਰੰਤੂ ਉਹ ਕੈਮਰੇ ਅੱਗੇ ਬੋਲਣ ਤੋਂ ਮੁਨਕਰ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਸੰਬੰਧਿਤ ਅਧਿਕਾਰੀ ਨੇ, ਜੋ ਕੰਪੀਟੈਂਟ ਅਥਾਰਟੀ ਆ, ਇਸ ਮੁੱਦੇ ਦੇ ਉੱਪਰ, ਇਸ ਵਿਸ਼ੇ ਦੇ ਉੱਪਰ ਬੋਲਣ ਲਈ ਉਹੀ ਕੈਮਰੇ ਅੱਗੇ ਆਪਣਾ ਪੱਖ ਰੱਖਣਗੇ। ਪਿਛਲੇ ਦਿਨੀ ਨਗਰ ਕੌਂਸਲ ਦੇ ਪ੍ਰਧਾਨ ਸ੍ਰੀ ਸੁਦਰਸ਼ਨ ਕੁਮਾਰ ਪੱਪੂ ਜੀ ਨਾਲ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਜੋ ਇਸ ਕੰਮ ਨੂੰ ਲੈ ਕੇ ਡਾਕੂਮੈਂਟੇਸ਼ਨ ਹੈ, ਜੋ ਪਰਮਿਸ਼ਨਸ ਨੇ ਲੈਣੀਆਂ ਹੁੰਦੀਆਂ ਨੇ, ਉਹ ਪਰਮਿਸ਼ਨਸ ਨੇ ਉਹ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੇ ਲੈਣੀਆਂ ਹੁੰਦੀਆਂ ਨੇ ਤੇ ਜੋ ਨਗਰ ਕੌਂਸਲ ਦਾ ਕੰਮ ਹੈ, ਸਿਰਫ ਇਸ ਪ੍ਰੋਜੈਕਟ ਦਾ ਜੋ ਖਰਚਾ ਹੈ, ਉਹ ਖਰਚਾ ਨਗਰ ਕੌਂਸਲ ਦੋਰਾਹਾ ਵੱਲੋਂ ਕੀਤਾ ਜਾਵੇਗਾ ਤੇ ਬਾਕੀ ਜੋ ਸਾਰਾ ਕੰਮ ਹੈ, ਉਹ ਸੀਵਰੇਜ ਜੋ ਬੋਰਡ ਹੈ ਉਸ ਵੱਲੋਂ ਕੀਤਾ ਜਾਵੇਗਾ ਤੇ ਇਸ ਦੇ ਅਧਿਕਾਰੀਆਂ ਦੇ ਨਾਲ ਬਹੁਤ ਜਲਦੀ ਗੱਲਬਾਤ ਕੀਤੀ ਜਾਵੇਗੀ। ਦੇਖ ਸਕ।